ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Amandeep Kaur Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ। ਹੋਰ ਸੁਣਾਓ ਜੀ, ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ।
ਕੀ ਲੱਗੀ ਕੋਰ ਕੀ ਆਤੀ ਨਾ।
ਦੋ ਕੀ ਹੋ ਗਈਆਂ, ਸਬਜ਼ੀ ਬਣਾ ਲੂੰਗੇ।
ਜਗ੍ਹਾ ਕੀ ਕਟਾਈ ਕਰਕੇ।
ਹੂੰ।
ਕਟਾਈ ਕਰ ਦੋ, ਦਵਾਈ ਤੱਕ ਚੱਲ ਜੇ ਰਹਿਣਗੇ।
ਠੀਕ ਹੈ। ਮੀਂਹ ਰਾਤ ਦਾ ਪੈ ਰਿਹਾ ਜੀ ਸੋਹਣਾ, ਬਹੁਤ ਮੀਂਹ ਪੈ ਲਿਆ ਰਾਤ ਦਾ। ਕਿਣਮਣ ਕਿਣਮਣ ਹੋਈ ਹੋ ਜਾ ਰਹੀ ਸੀਗੀ। ਇੱਕ ਮੇਰੇ ਤੋਂ ਗਲਤੀ ਹੋ ਗਈ ਸੀਗੀ ਕਿ ਨੁਕਸਾਨ ਹੋ ਗਿਆ ਇੱਕ ਆਪਣਾ। ਮੈਂ ਜਿਹੜਾ ਨੂਨ ਕੁੱਟਿਆ ਹੋਇਆ ਸੀ ਬਾਹਰ ਰੱਖ ਲਿਆ, ਉਹ ਉਹ ਚੱਕਿਆ ਨਹੀਂ ਹੈਗਾ ਮੈਂ, ਤੇ ਚੱਕਣ ਨਾ ਕਰਕੇ ਨਾ ਉਹ ਨੂਣ ਮਿਰਚ ਜਿਹੜਾ ਹੈ
ਉਹ ਪਈ ਫੈਲ ਗਈ ਵਿੱਚ।
ਹੂੰ।
ਉਹ ਦੇਖ ਲੈ।
ਕਿਆ? ਇੱਕ ਮਿੰਟ, ਰੋ- ਮੇਰੀ ਰੋਟੀ ਫੜੋ।
ਅਮ, ਡਾਕਟਰ ਰਣਜੀਤ ਦੀ ਫਾਈਲ।
ਇੱਕ ਮਿੰਟ, ਸਮਾਨ ਰੱਖਾਂ ਪਹਿਲਾਂ ਸੈੱਟ ਕਰਕੇ। ਡਾਕਟਰ ਰਣਜੀਤ ਕੀ ਫਾਈਲ ਦੋਨੇ ਉਹ ਨਹੀਂ ਚੱਕੀਆਂ ਹੈਗੀਆਂ।
ਕਿਆ?
ਝੋਲੇ।
ਚੱਕ ਤਾਂ ਲਈ।
ਬਸ ਫਿਰ ਹੋਏਗੀ, ਫਿਰ ਤਾਂ ਵਿੱਚ ਬੈਠ ਕੇ ਲੱਭ ਲਾਂਗੇ। ਕਾਰਡ ਦੇਖਣਾ ਪੈਣਾ ਉਦੋਂ। ਕਾਰਡ ਪਾਪਾ ਜੀ ਨੇ ਦਿੱਤਾ ਕਿ ਪਾਪਾ ਜੀ ਨੇ ਮੈਨੂੰ ਦੇ ਦਿੱਤਾ ਦੁਬਾਰੇ? ਇੱਕ ਮਿੰਟ, ਮੈਂ ਕਾਰਡ ਦੇਖ ਲਾਂ ਪਹਿਲਾਂ। ਸਿਸਟਮ ਦੇ ਹਲਕੇ
ਪੂਰਾ ਸਾਰੇ ਵਾਂਗ ਸੂਹ ਗਏ।
ਲੈ।
ਕਿੱਥੇ?
ਸੂਹ ਥੋੜੇ ਜਿਹਾ ਸਰੋਂ
ਇੱਕ ਮਿੰਟ, ਇੱਕ ਇੱਕ ਮਿੰਟ, ਕਾਰਡ ਦੇਖ ਲਵਾਂ।
ਗੰਦਲਾ ਬਹੁਤ ਮੋਟੀਆਂ।
ਉਹ ਤੇਰੇ ਪਿੱਛੇ ਬੈਗ ਫੜ ਲੈ, ਫਾਈਲ ਲੈ ਲੈ, ਚੈੱਕ ਕਰ ਲੈ।
ਕਾਰਡ ਤਾਂ ਹੈਗੇ ਪਾਪਾ ਜੀ, ਫਾਈਲਾਂ ਹੈਗੀਆਂ ਸਾਰੀਆਂ।
ਪਹਿਲਾਂ ਹੈ, ਮੈਂ ਨਹੀਂ ਕੱਢੀ ਹੈ।
ਬਸ ਠੀਕ ਹੈ ਫਿਰ ਜੇ ਹੈਗੀ।
ਡਾਕਟਰ ਰਣਜੀਤ ਵਾਲੀ ਕੱਢਣਾ ਨਹੀਂ ਉੱਥੇ।
ਠੀਕ ਹੈ। ਪਾਪਾ ਜੀ ਨੂੰ ਪਿੱਛੇ ਰੱਖ ਲਓ ਪਰਸ ਨੂੰ, ਮੈਂ ਰੋਟੀ ਖਾ ਲਵਾਂ ਬੈਠ ਕੇ ਆਰਾਮ ਤੇ।
ਰੋਟੀ ਖਾਈ ਨਹੀਂ?
ਰੋਟੀ ਮੈਂ ਕਿੱਥੇ ਖਾਈ, ਮੈਂ ਤਾਂ ਕੰਮ ਨਿਬੇੜਨਾ। ਰੋਟੀ ਦੇਖ ਲਓ ਬਾਈ, ਮੈਂ ਗੱਡੀ 'ਚ ਰੋਟੀ ਖਾਂਦੀ ਹੁੰਦੀ ਹਾਂ, ਖਾਂਦੀ ਹੁੰਦੀ ਆ ਬੈਠ ਕੇ ਬਾਈ।
ਅੱਜ ਮੈਂ ਵੀ ਭੁੱਲ ਗਿਆ ਤਾਂ ਮੈਂ ਵੀ ਸੋ ਗਿਆ।
ਚਲੋ, ਪਹਿਲਾਂ ਉਹ ਕਿਸੇ ਨੇ ਕੱਢੀ ਤਾਂ ਨਹੀਂ ਹੈ ਵਿੱਚ ਹੀ ਹੈ ਫਾਈਲ।
ਮੈਂ ਤੁਹਾਨੂੰ ਕਹੀ ਤਾਂ ਗਈ ਵੀ ਰੋਟੀ ਖਾ ਲਓ ਪਾਪਾ ਜੀ। ਕਿਸੇ ਨੇ ਨਹੀਂ ਕੱਢੀਆਂ ਵਿੱਚ ਹੀ, ਕੋਈ ਨਾ ਮੈਂ ਲੱਭ ਦੂੰਗੀ, ਰੋਟੀ ਖਾ ਲਵਾਂ ਕਿ ਪਹਿਲਾਂ ਲੱਭਾਂ।
ਕੱਲ ਏਜੰਸੀ में तो टेलीफोन आ रही है।
ਕੋਈ ਨਹੀਂ, ਆਈ ਜਾਂਦੇ।
This is not custom.
ਹੂੰ।
एक ਇਮੀਡੀਏਟ
ਅੱਛਾ।
ਪੇਮੈਂਟ
ਹੂੰ।
to twenty four hours recovery payment.
Angrezi master ਡਰ ਡਰ ਕੇ ਬੋਲ ਰਿਹਾ ਬਾਈ।
Four forty eight घंटे में पेमेंट।
ਠੀਕ ਹੈ।
This is five your not custom.
ਹੂੰ। ਹੂੰ।
उसका मतलब है ਅੱਗੇ ਨੂੰ ਵੀ ਤੇਰੀ ਗਾਹਕੀ ਖਤਮ ਹੋ ਗਈ।
ਹੂੰ।
अब ਅੱਗੇ ਨੂੰ ਲੋੜ ਨਹੀਂ ਹੈ।
ਨਹੀਂ, ਲੋੜ ਤਾਂ ਪੈ ਜਾ, ਲੋੜ ਦੀ ਕੋਈ ਬਾਤ ਨਹੀਂ।
ਨਾ ਹੁਣ ਮੈਂ ਹੋਰ ਹੁਣ ਮੈਂ ਹੋਰ ਉਸਕੀ ਲਵਾਂਗੀ ਕੰਪਨੀ ਦੀ।
ਇਹੋ ਕੰਮ ਨਾ ਕਰੇ ਵੀ ਲੋੜ ਨਹੀਂ ਪੈਂਦੀ।
ਹੁਣ ਮੈਂ ਉਸ ਕੰਪਨੀ ਦੀ ਨਹੀਂ ਲੈਂਦੇ ਹੈਗੇ। ਠੀਕ ਨਹੀਂ ਪਾਪਾ ਜੀ?
ਹੂੰ।
ਮੀਂਹ ਸੋਹਣਾ ਪੈ ਲਿਆ।
ਹਾਂ।
ਲੋ ਵੀ ਮੈਂ ਰੋਟੀ ਖਾ ਲਵਾਂ, ਠੀਕ ਹੈ। ਆਪਾਂ ਚੱਲੇ ਆ ਆਈ ਵਾਈ ਹਸਪੀਟਲ 'ਚ ਪਾਪਾ ਜੀ ਨੂੰ ਲੈ ਕੇ, ਨਾਲੇ ਕੰਟੀਨ 'ਚ ਤੇ ਨਾਲੇ ਕਿੱਥੇ ਉਹ ਕਿਹੜਾ ਹਸਪਤਾਲ ਹੈ ਪਾਪਾ ਜੀ?
ਹੂੰ।
ਉਸਮਾ ਨਹੀਂ ਜਾਂਦੇ ਅੱਜ।
ਕਿਸਮਾ?
ਲਬਾਸ ਮਾ।
ਅੱਛਾ ਠੀਕ ਹੈ ਠੀਕ ਹੈ, ਰੈਫਰ ਫਾਰਮ ਲੈ ਕੇ ਆਣਾ ਹੈ ਬਸ, ਠੀਕ ਹੈ, ਦੋ ਜਗ੍ਹਾ ਜਾਇਆ।
ਕਿਹੜੇ ਵਾ?
ਰੈਫਰ ਫਾਰਮ ਜੀ, ਜੇ ਦਿਖਾਣਾ ਹੋਇਆ ਅੱਖ ਵਾਲੇ ਨੂੰ ਦਿਖਾ ਦੇਈਏ ਜੀ।
ਨਹੀਂ ਡਾਕਟਰ ਆ ਉੱਥੇ ਕੀ ਕਰਨਾ, ਡਾਕਟਰ ਰਣਜੀਤ ਨੂੰ ਮਿਲ ਲੈਂਗੇ ਜੇ ਨਾ ਵੀ ਦਿਆ ਉਹਨਾਂ ਨੇ।
ਹੂੰ।
ਅੱਜ ਕੱਲ ਤਾਂ ਭੈਣ ਚੋ ਦਸ ਦਸ ਲੱਖ ਦਾ ਊਂ ਕਾਰਡ ਬਣ ਰਹੇ ਆ ਆਮ ਪਬਲਿਕ ਦੀ।
ਨਹੀਂ ਪਾਪਾ ਜੀ ਦੇ ਦੂੰ ਦੇ ਦੂੰਗੇ ਉਹ।
ਉਹ ਤੂੰ ਤਾਂ ਹੀ
ਕਹਿੰਦਾ ਫੇਰ ਪੈਨਸ਼ਨ ਵਾਸਤੇ ਪੈਸੇ ਕਟਾਵਾਂ, ਦੱਸ ਇਹਨਾਂ ਨੂੰ ਕਿਆ ਤਕਲੀਫ ਹੈ। ਹੂੰ।
ਸੀਤਾ।
ਇਸ ਕੰਟੀਨ 'ਚੋਂ ਸਮਾਨ ਲੈ ਲਿਆ। ਆ ਫੜ ਲਓ ਪਾਪਾ ਜੀ।
ਇਹ ਅੰਦਰ ਖੜਾ ਮੈਂ
ਹਾਂ ਆ ਵੀ ਖੜਾ ਕੇ ਆਏ ਹੋ ਗਲੇ ਫਿਰ।
ਦੋ ਕਿਸ ਤਰ੍ਹਾਂ ਲੈ ਜਾਵਾਂਗਾ?
ਕੋਲ ਪਾ ਲਓ ਜੇਬ ਦੇ ਵਿੱਚ, ਕੋਈ ਨਹੀਂ ਰੋਕਦਾ ਪਤਾ ਹੈ।
ਜੀ ਮੈਂ ਰੱਖ ਵੀ ਕੋਈ ਰੋਕ ਦੀ ਕਰਾਂ।
ਨਾ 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 ਨਾ, ਹਮ ਨਾ ਚੰਡੀਗੜ੍ਹ ਆ ਜਾਓ।
ਦਾਰੂ ਦਾਰੂ ਦਾ ਬਿੱਲ ਹੋਣਾ
ਹਾਂ,
ਠੀਕ ਹੈ,
ਚਾਹੀਦਾ।
ਦਾਰੂ ਦਾ ਬਿੱਲ ਬਹੁਤ ਜ਼ਰੂਰੀ ਹੈ।
ਨਹੀਂ ਉਹ ਤਾਂ ਹੈ ਵੀ ਮੈਂ ਕਿਹਾ ਜੇਬ ਮਾ ਰੱਖੋ। ਲੋ ਜੀ ਆਪਣੇ ਸਮਾਨ ਲੈ ਲਿਆ ਕੰਟੀਨ ਚੋਂ।
ਆਹੋ ਜੇ ਮੈਂ
ਅੱਜ ਤੱਕ ਕੰਟੀਨ 'ਚ ਫੁੱਲ ਸਮਾਨ ਸੀਗਾ, ਪਰ ਮੈਗੀ ਮੂਗੀਆਂ ਨਹੀਂ ਸੀਗੀਆਂ, ਨਹੀਂ ਫਿਰ ਉਹਦੇ ਵਾਸਤੇ ਮੈਗੀ ਵੀ ਲਿਆਂਦੇ। ਹੁਣ ਉਹਨੇ ਰੌਲਾ ਪਾਣਾ।
ਮੈਗੀ ਕਿਹੜੀ ਹੋਆ ਪਾਣੀ ਮਾ ਬਾਲ ਕੇ ਖਾਈ ਕਰਾਂ, ਉਹ ਗੱਲ ਕਾ ਖਾਈ ਨਹੀਂ ਕਰਦੇ।
ਹਾਂਜੀ ਬਸ ਨਿਆਣਿਆਂ ਦਾ ਕੰਮ ਹੈ।
ਤੂੰ ਮੈਂ ਕੀ ਕਾਹਨੂੰ ਲਈ ਆਮਣਾ।
ਮੈਂ ਲਈ ਹੋਣੀ ਹੈ ਨਹੀਂ ਤੀ।
ਬਸ ਠੀਕ ਹੈ। ਇਹ ਤਾਂ ਸੜਕ ਸਿੱਧੀ ਵੀ ਆ, ਇਹ ਬਿੰਗਾ ਟੇਢਾ ਜਾਣਾ, ਬਿੰਗੇ ਟੇਢੇ ਵੀ ਚਲੇ ਜਾਣਾ।
ਲੋ ਜੀ ਪਾਪਾ ਜੀ ਨੂੰ ਕੋਟਾ ਫੁੱਲ ਮਿਲ ਗਿਆ। ਹੌਲਾ ਹੌਲਾ ਪਾਪਾ ਜੀ ਆਪਣਾ ਕੋਟਾ ਲੈ ਕੇ ਫੁੱਲ ਖੁਸ਼ ਹੈ, ਹਨਾ ਪਾਪਾ ਜੀ? ਮੈਂ ਕਿਹਾ ਸੀ ਕੰਟੀਨ 'ਚ ਸਮਾਨ ਲੈਣਾ, ਕਹਿੰਦੇ ਲੈ ਤੁਸੀਂ ਕਿਆ ਸਮਾਨ ਲੈਣਾ? ਮੈਂ ਕਿਹਾ ਬਸ ਫਿਰ ਤੁਸੀਂ ਕਿਆ ਲੈਣਾ? ਕਹਿੰਦੇ ਮੈਨੂੰ ਤਾਂ ਜ਼ਰੂਰੀ ਹੈ। ਮੈਂ ਕਿਹਾ ਸਾਨੂੰ ਵੀ ਜ਼ਰੂਰੀ ਹੈ। ਬੱਦਲਵਈ ਵਾਲਾ ਮੌਸਮ ਹੋਇਆ ਪਿਆ ਹੈ, ਇੱਥੇ ਮੀਂਹ ਵੀ ਹੋ ਸਕਦਾ ਪਿਆ ਹੋਵੇ, ਕਿਉਂਕਿ ਉਹ ਹੋਇਆ ਪਿਆ, ਗਿੱਲਾ ਹੋਇਆ ਪਿਆ, ਚਿੱਕੜ ਜਿਹਾ ਹੋਇਆ ਪਿਆ ਹੈ।
ਹੂੰ।
ਚੋਕਲੇਟਾਂ ਕਿਹੜੀਆਂ ਕਿਹੜੀਆਂ ਮਿਲੀਆਂ ਅੱਜ? ਅੱਛਾ ਥਮੇ ਕਿਹੜੀ ਖਾਈ ਹੈ?
ਮੈਂ ਖਾਈ ਉਹ ਇਹ ਵਾਲੀ ਖਾਈ ਆ।
ਅੱਛਾ ਟੇਸਟੀ ਦੀ।
ਕੀ ਦੀ?
ਆਹ ਕਲਰ ਦੇ ਤਿੰਨ ਤਰ੍ਹਾਂ ਕੇ ਕਲਰ ਇਹਨਾਂ ਦੇ।
ਮੈਨੂੰ ਹੁਣ ਦੂਏ ਕਲਰ ਕੀ ਦੀ ਬਾਰਾਂ ਚੋਕਲੇਟਾਂ ਦੀ।
ਅੱਛਾ ਹੁਣ ਸਿੱਧਾ ਹਸਪੀਟਲ ਵਾ। ਪਤਾ ਕਾਤੇ ਆਈ ਮੈਂ ਪਹਿਲਾਂ ਉਰੇ, ਬਸ ਹੁਣ ਉਹਨਾਂ ਨੇ ਐਂਟਰੀ ਬੰਦ ਕਰਤੀ ਅੰਦਰ ਜਾਣੇ ਵਾਲਿਆਂ ਦੀ।
ਕਿੰਨੇ ਟਾਈਮ ਹੋ ਗਿਆ? ਬਾਰਾਂ ਵਜੇ।
ਹਾਂ ਬਾਰਾਂ ਵਜੇ ਤੋਂ ਪਹਿਲਾਂ ਹੀ ਕਰਤੀ ਐਂਟਰੀ ਬੰਦ, ਉਹ ਉਧਰ ਕੇ ਬੰਦੇ ਆ ਨਹੀਂ ਰਹੇ ਅੰਦਰ ਹੁਣ। ਫੇਰ ਉਹੀ ਚਾਰ ਵੱਜਦੇ। ਇਹਨਾਂ ਤੇ ਹੋਰ ਤਰ੍ਹਾਂ ਦੀ ਖੁਸ਼ਬੂ ਜਿਹੀ ਆ ਰਹੀ ਹੈ। ਆਪਾਂ ਨੇ ਸਿੱਧੇ ਜਾਣਾ ਕਿ ਇੱਧਰ ਨੂੰ ਮੁੜਨਾ?
ਸਿੱਧੇ ਜਾਣਾ,
ਬਸ ਫਿਰ ਆਹ ਗੱਡੀ ਦੇ ਪਿੱਛੇ ਲਾਓ, ਫਿਰ ਦੂਸਰੇ ਪਾਸੇ ਚੱਲੋ, ਇਹਨਾਂ ਨੂੰ ਬੱਤੀ ਹੋ ਜਾਣੀ।
ਸਿੰਗਲ ਸੜਕ ਹੈ।
ਲਓ ਜੀ, ਆਪਾਂ ਨੇ ਦਵਾਈ ਲੈ ਲਈ, ਠੀਕ ਹੈ। ਮੀਂਹ ਪੈਣਾ ਸ਼ੁਰੂ ਹੋ ਗਿਆ। ਆ ਜਾਓ, ਆ ਜਾਓ ਪਾਪਾ ਜੀ। ਉਧਰ ਵੀ ਦੇਖ ਕੇ, ਪਰਾਂ ਵੀ ਭਾਈ ਬਹੁਤ ਤੇਜ਼ ਆ ਰਿਹਾ। ਮੀਂਹ ਤੇਜ਼ ਆ ਗਿਆ। ਉਧਰ ਤੇ ਗੱਡੀਆਂ ਨਹੀਂ ਰੁਕ ਰਹੀਆਂ, ਹੋਰ ਗੱਡੀਆਂ ਰੁਕ ਨਹੀਂ ਰਹੀਆਂ ਉਧਰ ਤੇ।
ਹੁਣ ਨਹੀਂ ਆ ਧੱਕੇ।
ਇਹ ਬਸ ਇਸ ਤੇ ਬਾਅਦ ਚੱਲੂਗੇ ਹੁਣ। ਪਾਪਾ ਜੀ ਆ ਜਾਓ। ਇੱਕਦਮ ਤੇਜ਼ ਉਤਰੇ ਇਹ ਮੀਂਹ। ਇੱਧਰ ਨੂੰ ਆ ਜਾਓ। ਚਿੱਕੜ ਹੋਇਆ ਪਿਆ, ਚਿੱਕੜ। ਆਹ ਵਾਲੇ ਹਸਪੀਟਲ 'ਚ ਨਾ ਜਿਹੜਾ ਸਾਹਮਣੇ ਅਸੀਂ ਪਾਪਾ ਜੀ ਤੇ ਮੰਮੀ ਦੇ ਉਹ ਕਰਾਉਣ ਆਏ ਸੀਗੇ ਮੈਡੀਕਲ। ਖੋਲ ਦੋ ਲੋਕ, ਮੈਨੂੰ ਲੱਗਾ ਲੋਕ ਨਹੀਂ ਖੋਲਿਆ ਖੋਲਿਆ ਵਾ।
ਖੁੱਲਿਆ ਵਾ।
ਕਿੱਧਰ ਆ ਗਿਆ ਪਾਪਾ?
ਬੈਠ ਜਾ ਵਿੱਚ।
ਲੈ ਬੈਲਟ ਲਾ ਲਓ। ਇੱਕਦਮ ਹੀ ਤੇਜ਼ ਆ ਗਿਆ ਮੀਂਹ।
ਹੋ ਗਿਆ ਤੇਜ।
ਹੂੰ ਮੇਰੀ ਉਂਗਲੀ 'ਤੇ ਸੱਟ ਵੱਜ ਗਈ,
ਹੂੰ
ਨਾ ਠੀਕ ਹੀ ਤਾਂ ਲੱਗ ਰਹੀ ਹੈ।
ਬਹੁਤ ਦੁਖ ਰਹੀ ਹੈ। ਪਾਪਾ ਜੀ ਲਾ ਲਈ ਟਾਕੀ।
ਹੂੰ ਹੂੰ ਹੂੰ
ਚਲੋ, ਇੱਕ ਵੱਜ ਕੇ ਪੱਚੀ ਮਿੰਟ ਹੋ ਗਏ,
ਕਿੰਨੇ ਵਜੇ ਪਹੁੰਚਣਾ ਕਰਾਂ?
ਢਾਈ ਵਜੇ, ਘੰਟਾ ਇੱਕ ਹੈ।
ਆਰਾਮ ਤੇ ਚੱਲ, ਕੋਈ ਬਾਤ।
ਉਹੀ ਬਸ ਇੱਕ ਘੰਟਾ ਦਸ ਮਿੰਟ ਲਗਾਏ ਉਰੇ ਤੇ ਜਾਣੇ ਨੂੰ।
ਬਾਰਿਸ਼ ਹੋ ਗਈ, ਹਮ ਚਿਕੜੀ ਹੈ।
ਹੂੰ ਹੂੰ ਲਾ ਰਹੀ ਹੈ ਬੈਲਟ।
ਬੈਲਟ ਲਾ।
ਬੈਲਟ ਦਾ ਬੜਾ ਫਾਇਦਾ।
ਬਈ ਸਾਡੇ ਪਾਪਾ ਜੀ ਦੀ ਤੁਹਾਨੂੰ ਗੱਲ ਦੱਸਾਂ, ਉੱਥੇ ਪੁਲਿਸ ਵਾਲੇ ਖੜੇ ਆ, ਆਪਣਾ ਪਿਛਲੀ ਬੈਲਟ ਨਾ ਮੋਢੇ ਵੱਲ ਨੂੰ
ਹੂੰ
ਵੀ ਭਲਾ ਤੂੰ ਪਿਛਲੀ ਬੈਲਟ ਕਿਹਨੇ ਦੇਖਣੀ ਆ? ਆਪ ਕਹਿੰਦੇ ਭਾਈ ਕਹਿੰਦੇ ਮੇਰੇ ਕਣੀ ਨੂੰ ਦੇਖ ਰਹੇ ਤੇ ਬਾਬੇ ਨੇ ਪਿਛਲੀ ਬੈਲਟ ਲਾਈ ਵੀ ਹੈ।
ਹੂੰ। ਹੋਰ ਵੀ ਉਸੇ ਰਸਤੇ ਨੂੰ ਜਾਣਾ ਕਿ ਹੋਰ ਨੂੰ ਜਾਣਾ?
ਉਸੀ ਨੂੰ ਲੱਗ ਹੋਏਗਾ ਉਧਰ, ਮਤਲਬ ਕਿ ਆਪਾਂ ਇੱਧਰ ਨੂੰ ਮੁੜ ਜਾਣਾ ਹੈ, ਉੱਥੇ ਥੋੜੀ ਜਾ ਹੋਣਾ ਹੁਣ।
ਨਹੀਂ ਪਤਾ ਕਿਆ, ਚਲੋ ਤਿਆਰੀ ਹੋਣੀ ਚਾਹੀਦੀ ਹੈ, ਟਕ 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 ਦੇ ਬੰਦਾ ਨਾ।
ਹਾਂ। ਤਿਆਰੀ ਹੋਣੀ ਚਾਹੀਦੀ ਹੈ, ਟਕ ਟਕ ਬੈਲਟ ਟਕ ਦੇ ਕੇ ਲਾ ਲੈ, ਚਾਹੇ ਮੋਢੇ ਪਰ ਗੇਰ ਲਓ।
ਹੂੰ ਉਹ ਇੱਧਰ
ਆਏ ਹਾਏ, ਦੇਖੀ ਬੈਲਟ ਕੀ ਟਰਾਈਆਂ ਵੱਜ ਰਹੀਆਂ ਪਿੱਛੇ।
ਹੂੰ
ਜਿਹੜੇ ਮੰਗਣੀ ਵਾਲੀ ਆਈ ਵੀ ਤੀ,
ਹੂੰ
ਹਾਂ
ਉਹ ਸਿਕਿਉਰਿਟੀ ਗਾਰਡ ਦੱਸ ਰਿਹਾ ਤਾਂ ਆਪਣੇ ਨੂੰ ਇਸ ਨਾ ਕੋਠੀ ਪਾਈ ਵੀ ਹੈ ਕਹਾ।
ਕੋਠੀ ਹੈ।
ਫੇਰ
ਹਾਂ, ਕੰਮ ਬਹੁਤ
ਉਲਟਾ ਪਤਾ ਕਿਆ ਕਹਿ ਰਹੀ ਤੇ
ਹਾਂ
ਵਧੀਆ ਰਹਾ ਇਹਦਾ।
ਤੂੰ ਮੈਨੂੰ ਪੈਸੇ ਨਹੀਂ ਦੇਣਾ, ਕਹੇ ਕੋਠੀ ਪਾਈ ਵੀ, ਉਹ ਤਾਂ ਊਂ ਵਿਚਾਰਾ ਦੱਸ ਰਿਹਾ ਤਾ।
ਹਾਂ ਅੱਛਾ ਹਾਂ
ਉਲਟਾ ਗੱਲ ਪੈ ਗਈ ਉਸਕੇ, ਤੇਰੀ ਕੋਠੀ ਤੇ ਹੈਗੀ ਏ। ਲੈ ਦੱਸ।
ਮੈਂ ਵੀ ਅਗਲੀ ਵਾਰ ਕਿੱਡਾ ਦਬਕਾ ਮਾਰਿਆ ਹੈ, ਮੈਨੂੰ ਪੁਲਿਸ ਵਾਲੀ ਬਣਾ ਦਿਆ। ਭਲਾ ਮੈਂ ਪੁਲਿਸ ਵਾਲੀ ਕਿਸੇ ਹਾਲਤ ਤੇ ਲੱਗ ਰਹੀ ਸੀ? ਆਲਾ ਕਹਿੰਦਾ ਛੋਟੀ ਜਿਹੀ ਨੂੰ ਪੁਲਿਸ ਨੇ ਕਿੰਨੇ ਰੱਖ ਲਿਆ।
ਉਸ ਉਸ ਨੂੰ ਕਿਆ ਪਤਾ ਥਾ।
ਆਏ ਹਾਏ
ਰੱਖ ਲਾ ਹੈ, ਟੈਲੈਂਟ ਕੇ ਉੱਪਰ ਰੱਖਾ ਹੈ, ਪੇਪਰ ਦੇ ਕੇ ਵੀ ਹੋ ਜਾ।
ਆਏ ਹਾਏ। ਦੇਖ ਲਓ ਵੀ ਜੇ ਮੇਰੇ ਘਰ ਵਾਲੇ ਦਾ ਮੇਰੇ ਸਹੁਰੇ ਦਾ ਜ਼ੋਰ ਤੇ ਲੈ ਮੈਨੂੰ ਪੁਲਿਸ ਵਾਲਾ ਭਰਤੀ ਕਰਾ ਦੇਵੇ। ਹਾਂ
ਅੜਾ ਹੱਥ ਚੱਕ।
ਮੀਂਹ ਪੈਣਾ ਸ਼ੁਰੂ ਹੋ ਗਿਆ ਬਈ। ਅਸੀਂ ਪਹਿਲਾਂ ਇੱਧਰ ਵਾਲਾ ਜਿਹੜਾ ਉਹ ਸੀਗਾ ਨਾ ਹਸਪੀਟਲ ਮੈਕਸ ਵਾਲਾ, ਅਸੀਂ ਇੱਧਰ ਚਲੇ ਗਏ ਸੀਗੇ ਪਹਿਲਾਂ, ਐਸ ਏ ਐਸ ਨਗਰ ਮੋਹਾਲੀ।
ਉਹ ਤਾਂ ਜਦ ਕਿਤੇ ਜਾਂ ਮੈਡੀਕਲ ਕਰਾਇਆ ਤਾਂ ਦੋਨੋਂ ਦਾ।
ਉਹੀ ਦੱਸ ਰਹੀ ਮੈਂ, ਉਹੀ ਗੱਲ ਦੱਸ ਰਹੀ ਵੀ ਹਮੇ ਉਰੇ ਮੈਡੀਕਲ ਕਰਾਉਣ ਆਏ ਤੇ ਵੀ ਫਿਰ ਹਮੇ ਇੱਧਰ ਚਲੇ ਗਏ ਤੇ। ਉਦਣ ਮੇਰੇ ਪਾਪਾ ਜੀ ਆ ਇੱਧਰ ਨੂੰ ਨਿਕਲੇ ਤੇ ਮੋਹਾਲੀ ਪਿੰਡ ਦੇ ਵਿੱਚ ਨੂੰ,
ਦੇਖਿਆ ਉਹਨੇ
ਹੂੰ।
ਹਨਾ ਪਾਪਾ ਜੀ?
ਸਵੀਟ ਮਾਰੀ ਹੈ ਗੱਡੀ।
ਕੋਈ ਨਹੀਂ ਕੋਈ ਨਹੀਂ, ਦੇਖੀ ਹੌਲਾ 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 ਹੌਲਾ।
ਹੋਰ
ਕਾਰਡ ਰੀਡਰ ਲੈਣਾ ਆਪਾਂ ਨੇ ਹੈ,
ਕੋਈ ਨਹੀਂ, ਲੈ ਲੈਂਗੇ।
ਬਨੂੜ ਤੇ ਲੈ ਲਈਏ।
ਜੇ ਟਾਈਮ ਹੋ ਗਿਆ ਫਿਰ ਨਹੀਂ ਲੈਂਦੇ ਬਨੂੜ ਤੇ, ਫਿਰ ਤਾਂ ਰਾਜਪੁਰ ਤੇ ਲੈਂਗੇ। ਉਹ ਆ ਆ ਗਿਆ ਟੋਇਟਾ ਕੀ ਕੰਪਨੀ ਦਾ।
ਹੋਰ ਟੋਟੇ
ਹੈਂ,
ਹਾਂ, ਆ ਦੇਖ ਟੋਇਟਾ ਟਰਸਟ ਪਰਾਂ ਦੇ ਹਨਾ, ਉਰੇ ਆ ਗਿਆ ਤਾਂ।
ਉਹ ਤਾਂ ਪਰਾਂ ਦੀ ਚੱਲ ਨਾ ਹੈਗੀ ਹੈਗੀ ਤੀ ਉਰੇ ਪਹਿਲਾਂ ਵੀ ਹੈ ਤੀ,
ਨਾ ਪਹਿਲਾਂ ਹੈ ਤੀ, ਪਹਿਲਾਂ ਮਸ਼ਹੂਰੀ ਨਹੀਂ ਸੀ ਉਹ।
ਜਾ ਜਾਂਦਾ ਉਰੇ ਚੱਲ।
ਪਰ ਆਪਾਂ ਉਹ ਨਹੀਂ ਨਾ ਕਰਕੇ ਗਏ, ਉਹ ਜਦ ਆਪਾਂ ਨੇ ਇੰਸ਼ੋਰੈਂਸ ਕਰਾਈ ਦੀ, ਉਹ ਪਰਾਂ ਕਰਾਈ ਦੀ, ਉਰੇ ਨਹੀਂ ਕਰਾਈ ਦੀ।
ਜਾਣਾ ਤਾਂ ਇਸਮੇਂ ਤਾਂ ਹਾਂ ਟੋਟਾ
ਨਹੀਂ, ਆਪਣੀ ਹੁਣ ਟੋਟਾ ਕੰਪਨੀ ਦੀ ਇੰਸ਼ੋਰੈਂਸ ਹੈ। ਅੱਛਾ, ਮੇਰੇ ਮੋਟਰਸਾਈਕਲ ਦੀ ਲਾਲੀ ਇੰਸ਼ੋਰੈਂਸ ਖਤਮ ਹੋ ਗਈ।
ਕਰ ਦਾਂਗਾ ਮੈਂ ਆਪੇ ਕਰ ਦਾਂਗਾ।
ਇਹ ਸੁਣਤਾ ਲੈ, ਆਪੇ ਕਰਦਾ, ਆਪੇ ਕਾ ਕੀ ਫਾਇਦਾ ਵੀ ਹੁਣ ਉਸਕੀ ਕਰਾਵਾਂ ਜਿੱਥੇ ਤੇ ਮਾੜਾ ਮੋਟਾ ਇੰਸ਼ੋਰੈਂਸ ਮਿਲ ਵੀ ਜਾਏ।
ਹਾਂ ਨਹੀਂ ਕਿ ਤੇਰੇ ਮੋਟਰਸਾਈਕਲ ਨੂੰ ਹੋ ਗਏ ਦਸ ਸਾਲ ਹੋ ਗਏ।
ਹੂੰ
ਵੱਧ ਹੋ ਗਏ।
ਤੇਰੀ ਮੋਟਰਸਾਈਕਲ ਕੀ ਹੋਏਗੀ ਥਰਡ ਪਾਰਟੀ ਇੰਸ਼ੋਰੈਂਸ।
ਮੇਰੇ ਵਿਆਹ, ਆਪਣੇ ਵਿਆਹ ਦੇ ਬਾਅਦ ਲਿਆ ਤਾਂ ਕਿ ਪਹਿਲਾਂ ਲਿਆ ਤਾਂ?
ਹਾਂ
ਪਾਲ ਨੇ ਲਿਆ ਥਾ ਉਹ।
ਪਹਿਲਾਂ ਲਿਆ ਤਾ।
ਫਿਰ ਮਾਰੇ ਵਿਆਹ ਫਿਰ ਦਸ ਸਾਲ ਕਿੱਥੇ, ਤੇਰਾਂ ਸਾਲ ਹੋ ਗਏ।
ਤੂੰ ਤਾਂ ਦੂਸਰੀ ਕਰਾ ਸਕਾਂ ਵੀ ਹਾਂ ਵੀ ਮੈਂ ਚਲਾਨ ਤੇ ਬਚ ਜਾ।
ਹਾਂ, ਬਸ ਉਹੀ ਉਹ
ਹਾਂ ਥਰਡ ਪਾਰਟੀ ਇੰਸ਼ੋਰੈਂਸ ਕਰਾ ਦੇਂਗੇ, ਮੈਂ ਹੀ ਕਰ ਦਾਂਗਾ।
ਬਸ ਆ ਗਏ।
ਨਾ ਕਾਗਜ਼ ਵੀ ਨਹੀਂ ਆ ਤਾਂ ਗੱਲ ਇੱਕ ਬੰਦੇ ਦਾ ਵੀ ਬੀਮਾ ਹੋਆ, ਉਸ ਤਰ੍ਹਾਂ ਥੋੜੀ ਰੱਖਾਂ ਮੈਂ ਉਹ ਚੀਜ਼ ਨੂੰ
ਓਹੋ ਉਹ ਸਭ ਕੁਝ ਹੋਗਾ ਵਿੱਚ
ਤੇ ਕਰਾਵਾਂ ਪੰਡਰ ਤੇ।
ਇੰਕਲੂਡ।
ਉਰੇ ਹਟ ਗਿਆ ਮੀਂਹ,
ਕਿਆ ਬੜੀ ਚੀਜ਼ ਹੈ ਇੰਸ਼ੋਰੈਂਸ ਤਾਂ ਮੈਂ ਆਪ ਕਰਦਾ ਫਿਰ।
ਬੱਤੀ ਹੋਈ ਜਾਂਦੀ। ਉਰੇ ਮੀਂਹ ਤੇਜ਼ ਹੈ ਹਨਾ। ਕੱਢ ਲਓ ਇਹਨਾਂ ਨੇ, ਬੱਤੀ ਹੋ ਜਾਣੀ। ਕਿਆ ਕਰ ਰਹੇ
ਓਹੋ ਮੈਂ ਧਿਆਨ ਹੀ ਨਹੀਂ ਕਰਿਆ ਤਾਂ ਬੱਤੀ ਹਰੀ ਵੀ ਹੈ।
ਉਹਦੇ ਭਾਈ ਨੇ? ਦੇਖ ਹੁਣ ਕਿੱਧਰ ਨੂੰ। ਕੋਈ ਨਹੀਂ, ਹਜੇ ਤਾਂ ਪੀਲੀ ਹੋਈ ਤੇ ਮੀਂਹ ਕੇ ਚੱਕਰ ਮਾ ਰਹਿ ਗਏ ਵੀ ਮੀਂਹ ਪੈ ਰਿਹਾ।
ਹੂੰ
ਤੇਜ਼ ਕਰ ਲਓ ਇਸ ਨੂੰ, ਵੈਪਰ ਨੂੰ।
ਕੋਈ ਨਹੀਂ ਕਰ ਲੈਂਗੇ, ਜਦ ਗੱਡੀ ਤੇਜ਼ ਹੋਏਗੀ ਫਿਰ ਵੈਪਰ ਤੇਜ਼ ਕਰ ਲੈਂਗੇ।
ਮੀਂਹ ਤੇਜ਼ ਪੈ ਰਿਹਾ ਨਾ।
ਅਮਨ ਜਦੋਂ ਮਸ਼ੀਨ ਦਾ ਹੈ ਇਸ ਪਰ ਸਨੂ ਮਾਰੇ
ਠੀਕ ਹੈ ਪਾਪਾ ਜੀ।
ਇੱਕ
ਨਹੀਂ ਉੱਥੇ ਮੁੜ ਗਿਆ ਆਪਾਂ
ਕਿੱਥੇ ਪਹੁੰਚ ਗਏ ਜੋ ਆਪਾਂ? ਹੈ
ਮੰਦਰਾਂ ਨੂੰ ਪਹੁੰਚਣੇ ਵਾਲੇ
ਦਰਾਲੀ ਤੇ ਦਾ
ਨਾ ਆਪਾਂ ਪਹੁੰਚਣੇ ਰੇਲ ਰੇਲਵਾ ਪੁਲ
ਉਹ ਤਾਂ ਆਏ, ਉਹ ਕਿਆ ਕਹੇ ਕਰਾਂ। ਹਾਂ, ਮੀਂਹ ਕਿੰਨਾ ਤੇਜ਼ ਹੈ,
ਰੇਲ ਸੜਕ
ਬਹੁਤ ਤੇਜ਼ ਹੈ ਉਰੇ ਮੀਂਹ।
ਇਹ ਮੀਂਹ ਸਾਰੇ ਕਿਧਰੇ ਪੈ ਰਿਹਾ, ਤੁਸੀਂ ਦੱਸਿਓ ਵੀ ਤੁਹਾਡੇ ਵੱਲ ਵੀ ਪੈ ਰਿਹਾ ਮੀਂਹ। ਮੈਂ ਫੋਨ ਕਰਿਆ ਸੀਗਾ ਘਰੇ, ਸਾਡੇ ਵੀ ਪੈ ਰਿਹਾ ਮੀਂਹ, ਇੱਧਰ ਵੀ ਬਹੁਤ ਪੈ ਰਿਹਾ। ਟਾਈਮ ਦੋ ਵੱਜ ਗਏ। ਤਿੰਨ ਚ ਰਾਤ ਬਣਾਈ ਪਈ ਹੈ ਰੱਬ ਨੇ।
ਉਹਦਾ ਫਿਰ ਜ਼ਿਆਦਾ ਤੇਜ਼।
ਬਹੁਤ ਤੇਜ਼ ਹੈ ਉਰੇ ਮੀਂਹ। ਮੈਨੂੰ ਲੱਗ ਰਿਹਾ ਬਾਛੜ ਵੀ ਟੇਢੀ ਹੈ।
ਲੱਤਾਂ ਮਾਰਦਾ ਪਿੱਛੇ ਨੂੰ।
ਲਾਲੀ, ਉਹਦਾ ਬਈ ਅੰਦਰ ਧੂਆਂ ਕਰਨਾ, ਅਗਰ ਧੂਆਂ ਕਰਨਾ ਫਿਰ ਮੱਛਰ ਬਾਹਰ ਨਹੀਂ ਨਿਕਲੇਗਾ। ਮੈਂ ਠੀਕ ਹੋ ਗਿਆ।
ਬਾਥਰੂਮ ਬਾਬਾ ਜਾ ਤੂੰ। ਪੱਖਾ ਜਦੋਂ ਨਹੀਂ ਲੱਗਣੇ ਛੱਤ ਵਾਲਾ।
ਔਰਾ ਖੱਡਾ ਜਾ ਉਰੇ ਤਾਂ ਪਾਣੀ ਖੜ ਗਿਆ ਹੋਣਾ ਖਾਸਾ, ਹਨਾ?
ਹੂੰ, ਚੱਲ ਜਾਓ, ਰਹਿੰਦਾ ਪਾਣੀ।
ਇੱਕ ਵਾਰੀ ਜਦੋਂ ਪਤਾ ਨੀ ਕਿੱਥੇ ਦੇ ਯਾਰ ਤੇ ਕਿੰਨਾ ਮੀਂਹ ਪੜਦਾ ਉਰੇ, ਐ ਹੜ੍ਹ ਵਾਲਾ ਮਾਹੌਲ ਹੋ ਜਾਂਦਾ ਵੀ ਹੜ੍ਹ ਆ ਗਿਆ।
ਚੱਲ ਐਂ ਚਲਾ ਰਿਹਾ। ਸਮਾਰਟ ਸਿਟੀ ਹੈ ਨਾ।
ਆ ਦੇਖ।
ਪਾਣੀ ਜ਼ਿਆਦਾ ਚਲਾ ਰਿਹਾ।
ਚੱਲ ਪੰਜਾਬ ਕੇ ਨਾਹਰ,
ਪੰਜਾਬ ਕੇ ਨਾ।
ਪੰਜਾਬ ਕੇ ਨਾਹਰ ਹੈ ਜੀ, ਪੰਜਾਬ ਕੇ ਨਾਹਰ। ਕਿੰਨਾ ਪਾਣੀ ਚੱਲ ਰਿਹਾ ਰਿਹਾ ਦੇਖ। ਉਰੇ ਹੋਰ ਵੀ ਜ਼ਿਆਦਾ ਤੇਜ਼ ਹੈ ਮੀਂਹ। ਬਨੂੜ ਪਹੁੰਚਣੇ ਵਾਲੇ ਨਾ ਤੰਗੌਰੀ, ਹਨਾ? ਹੌਲਾ ਹੌਲਾ ਹੌਲਾ, ਵੈਸਾ ਗੱਡੀ ਜੀ ਕੇ ਪਿੱਛੇ ਰੱਖ। ਬੱਲੇ ਬੱਲੇ ਬੱਲੇ, ਕਿਸ ਤਰ੍ਹਾਂ ਲਾਲ ਪਾਣੀ ਆ ਰਿਹਾ ਇੱਧਰ ਤੇ ਮਿੱਟੀ ਵਾਲਾ
ਕਿਉਂ
ਹੈ।
ਪੇਪਰ ਦੇ ਕਿੰਨੀ ਸਪੀਡ ਹੋ ਗਈ?
ਹਾਂ, ਕੀ ਕਰਤੇ ਆ? ਅੱਛਾ, ਹੇਠ ਚ ਫੇਰ ਆ ਚਲਾਣੀ ਦੇ ਜੱਦੇ
ਫੁੱਲ ਸਪੀਡ।
क्या चीज़ है?
ਵੈਪ। ਤੰਗੌਰੀ ਪਹੁੰਚ ਗਏ ਜੀ ਆਪਾਂ। ਤੰਗੌਰੀ, ਤੰਗੌਰੀ ਵਾਲਿਓ, ਮੀਂਹ ਬਹੁਤ ਪੈ ਰਿਹਾ। ਨਹੀਂ ਤਾਂ ਆਪਾਂ ਤੰਗੌਰੀ ਜਾਂਦੇ ਬਈ, ਫਿਰ ਊਧਮ ਆਣੇ ਵਾਲਾ, ਅਸੀਂ ਲੇਟ ਹੋ ਜਾਂਗੇ।
ਜਦੋਂ ਅੱਜ ਬਾਈ ਤੂੰ ਅੱਜ ਨਾ ਜ਼ਿਆਦਾ ਹੈਰਾਨ ਕਰੂੰਗੀ।
ਫਿਰ ਹਲਕੀ ਗੱਡੀ ਦਾ।
ਪਾਣੀ ਭਰ ਦੇਵਾ ਕੂਆ ਪਾਲਾ, ਮੈਂ ਕਿਆ ਫਾਇਦਾ?
ਲੈ ਜੀ, ਜ਼ਿਆਦਾ ਪੈਂਦਾ ਹੋਇਆ ਫੇਰ ਨਹੀਂ ਜਾਂਦੇ ਹੈ।
ਫਿਰ ਨਾ ਜਾਂਦੇ ਨਹੀਂ।
ਹਾਂ,
ਹੁਣ ਬਹੁਤ ਕੱਲ ਮੋਟਰਸਾਈਕਲ ਬਹੁਤ ਫੜ ਲਿਆ।
ਫੋਨ ਮਾਰ ਰਿਹਾ ਪਿੱਛੇ ਟੈਂਪੂ ਵਾਲਾ ਕਿੱਥੇ ਗਿਆ?
ਉਹਨਾਂ ਪੁਲਿਸ ਖੜੀ ਸੀ, ਉਰਲੇ ਬੰਦੇ ਨੂੰ ਇੱਧਰ ਹੀ ਰੋਕ ਦਿੱਤੀ।
ਕੀ ਮਾਰ ਕੇ ਆਵਾਂ ਹੈ?
ਚਲੋ ਲਾਲੀ, ਤੂੰ ਅੱਗਾ ਦੇਖ।
ਓਏ ਓ
ਪਹਿਲਾਂ ਛੋਟੀ ਛੋਟੀ ਗੱਡੀਆਂ ਲੰਘਦੀਆਂ।
ਪਾਣੀਓ ਪਾਣੀ। ਉਰੇ ਮੀਂਹ ਘਟ ਗਿਆ, ਤੰਗੌਰੀ ਟੱਪੇ ਮੀਂਹ ਘਟ ਗਿਆ। ਆ ਪਤਾ ਕਾਸਤੇ ਪਾਣੀ ਆ ਪੂਲ ਕਰਕੇ ਹੈ, ਇੱਧਰ ਉੱਧਰ ਲੰਘਣੇ ਨੂੰ ਜਗ੍ਹਾ ਨਹੀਂ ਹੈਗੀ। ਅਦੇ ਪੂਲ ਕੇ ਵਿੱਚ ਤੇ ਵੀ ਕਿਤਨਾ ਪਾਣੀ ਚੋ ਰਿਹਾ ਹੈ। ਅੱਛਾ, ਆਹੀ ਗੱਡੀ ਆਪਣੇ ਅੱਗੇ, ਬਾਕੀ ਤਾਂ ਬਹੁਤ ਅੱਗੇ ਲੰਘ ਗਈਆਂ।
ਹਾਂ, ਲੰਘ
ਨੇ ਮੱਛੀਆਂ ਫੜ ਰਹੀ ਹੈ।
ਕਿੱਥੇ ਵੜ ਰਹੇ?
ਉਹ ਦੇਖ, ਹਾਂ, ਮੱਛੀਆਂ ਫੜ ਰਹੀ ਹੈ।
ਮੱਛੀ ਖਾਣੇ ਵਾਲੇ ਕੋ ਮੱਛੀ ਕੇ ਸੁਪਨੇ।
ਉਹ ਦੇਖੋ, ਮੱਛੀਆਂ ਬਹੁਤ ਹੈ ਐਤਕੀ। ਲੱਗੀ ਮੱਛੀਆਂ ਆਈ ਆ ਲਾਲੀ ਉੱਧਰ। ਕੱਲ ਨੂੰ ਚਰੀ ਲਿਆਉਂਗੇ ਨਾਲੇ ਮੱਛਰਦਾਨੀ ਲੈ ਕੇ। ਹਾਂ, ਮੱਛੀ ਮੱਛੀ ਤਾਂ ਬਹੁਤ ਠੀਕ ਹੈ।
ਉਹ ਬਾਬੇ, ਤੂੰ ਮੱਛੀ ਨਾ ਖਾਈ ਜ਼ਿਆਦਾ। ਲੈ ਠੀਕ ਹੈ, ਪਹਿਲਾਂ ਤਾਂ ਮੱਛੀਆਂ ਖਾ ਕੇ ਕੰਮ ਕਰਾਏਗਾ। ਗਰਮੀ ਹੋ ਗਈ ਤੀ ਤੈਨੂੰ, ਫਿਰ ਹਸਪਤਾਲ ਮੈਂ ਹਫਤਾ ਲਾਇਆ। ਹਫ਼- ਹੁਣ ਵੀ ਤੂੰ ਕਹਿ ਰਿਹਾ ਹਸਪਤਾਲ ਮੈਂ ਟਾਈਮ ਦਿਨ ਨਾ ਖਾਣੀ।
ਹੋਰ ਆਪੇ ਕਹਿ ਰਹੇ ਮੈਨੂੰ ਹਸਪਤਾਲਾਂ ਭੇਜ ਦੋ।
ਉਹ ਫਿਰ ਠੀਕ ਤਾਂ ਹੈ।
ਲੈ ਬਹੁਤ ਠੀਕ ਹੈ।
ਤੈਨੂੰ ਕੀ ਪਤਾ?
ਉਰੇ ਵੀ ਆਪਣੇ ਟੈਸਟ ਕਰਾ ਲੈ ਵਿਟਾਮਿਨ।
ਕਿਉਂਕਿ ਉਰੇ ਤਾਂ ਬਟਾ।